ਦੋਸਤੋ, ਅੱਜ ਇੱਕ ਬਹੁਤ ਗੰਭੀਰ ਮੁੱਦੇ ਤੇ ਗੱਲ ਕਰਦੇ ਹਾਂ। ਪੰਜਾਬ ਵਿੱਚ ਨਸ਼ਿਆਂ ਦੀ ਓਵਰਡੋਜ਼ ਨਾਲ ਹਰ ਰੋਜ਼ ਖਬਰ ਆਉਂਦੀ ਹੈ ਵੀ ਕੋਈ ਨੌਜਵਾਨ ਮਰ ਗਿਆ, ਕੋਈ ਹੋਰ ਬੰਦਾ ਮਰ ਗਿਆ। ਬੜੀਆਂ ਮਾੜੀਆਂ ਖਬਰਾਂ ਨੇ। ਨਸ਼ੇ ਦੀ ਓਵਰਡੋਜ਼ ਨਾਲ ਮਰਦੇ, ਕਈ ਵਾਰੀ ਦੇਖਿਆ ਵੀ ਉਹਦੇ ਸਿਰਿੰਜ ਵੀ ਬਾਂਹ 'ਚ ਲੱਗੀ ਹੋਈ ਆ। ਕਿਉਂ ਨਸ਼ੇ ਨਾਲ ਓਵਰਡੋਜ਼ ਨਾਲ ਮਰਦੇ ਨੇ? ਕਿਉਂ ਅਸੀਂ ਇਹਨਾਂ ਦਾ ਕੋਈ ਹੱਲ ਨਹੀਂ ਕੱਢ ਸਕਦੇ? ਨਸ਼ੇ ਦੀ ਓਵਰਡੋਜ਼ ਉਦੋਂ ਹੁੰਦੀ ਹੈ ਜਦੋਂ ਬਾਡੀ ਜਿੰਨਾ ਕੁ ਨਸ਼ਾ ਝੱਲ ਸਕਦੀ ਹੈ, ਉਸ ਤੋਂ ਜ਼ਿਆਦਾ ਦੀ ਡੋਜ਼ ਲੈ, ਖਾਸ ਕਰ ਇੰਜੈਕਸ਼ਨ ਵਾਲਿਆਂ ਦੀ ਹੁੰਦੀ ਹੈ, ਕਿਉਂਕਿ ਇੰਜੈਕਸ਼ਨ 'ਚ ਕੁਆਂਟੀਟੀ ਦਾ ਪਤਾ ਨਹੀਂ ਲੱਗਦਾ ਸਿਰਿੰਜ ਭਰਨ ਵੇਲੇ ਜਿਹੜਾ ਬੰਦਾ ਨਸ਼ੇੜੀ ਹੈ। ਔਰ ਜਦੋਂ ਓਵਰਡੋਜ਼ ਹੁੰਦੀ ਹੈ, ਇਕੱਠੇ ਢਾਣੀ 'ਚ ਹੁੰਦੇ ਆ, ਦੋ ਚਾਰ ਬੰਦੇ ਨਾਲ ਵੀ ਹੁੰਦੇ ਆ, ਔਰ ਜਦੋਂ ਕਿਸੇ ਨੂੰ ਓਵਰਡੋਜ਼ ਹੁੰਦੀ ਹੈ, ਬਾਕੀ ਛੱਡ ਕੇ ਦੌੜ ਜਾਂਦੇ ਨੇ ਔਰ ਉਸ ਨੂੰ ਕੋਈ ਮੈਡੀਕਲ ਏਡ ਦੇਣ ਦੀ ਕੋਸ਼ਿਸ਼ ਨਹੀਂ ਕਰਦਾ, ਕਿਉਂਕਿ ਡਰ ਇਹ ਹੁੰਦਾ ਵੀ ਜੇ ਅਸੀਂ ਵੀ ਫੜੇ ਗਏ ਜਾਂ ਸਾਨੂੰ ਉਹਨਾਂ ਨੂੰ ਪਤਾ ਲੱਗ ਗਿਆ ਅਸੀਂ ਵੀ ਨਸ਼ੇ ਕਰਦੇ ਹਾਂ ਤੇ ਸਾਡਾ ਨਾਮ ਵੀ ਆਊਗਾ। ਇਸ ਕਰਕੇ ਸਾਥੀ ਵੀ ਦੌੜ ਜਾਂਦੇ ਨੇ ਔਰ ਉਹ ਨਸ਼ੇ ਦੀ ਓਵਰਡੋਜ਼ 'ਚ ਕੁਝ ਹੀ ਘੰਟਿਆਂ 'ਚ ਉਸ ਇਨਸਾਨ ਦੀ ਮੌਤ ਹੋ ਜਾਂਦੀ ਹੈ। ਕੀ ਇਸ ਦਾ ਕੋਈ ਹੱਲ ਨਹੀਂ? ਅਸੀਂ ਇਹ ਮਸਲਾ ਇੱਥੇ ਡਿਸਕਸ ਕਰ ਰਹੇ ਸੀ ਕਿਸੇ ਨਾਲ ਕੈਨੇਡਾ 'ਚ, ਤੇ ਸਾਨੂੰ ਉਹਨੇ ਦੱਸਿਆ ਵੀ ਇੱਕ ਇਸ ਤਰ੍ਹਾਂ ਦੀ ਓਵਰਡੋਜ਼ ਵਾਲੀ ਕਿੱਟ ਹੈ, ਉਹ ਕਿਸੇ ਵੀ ਫਾਰਮੇਸੀ ਤੋਂ ਮਿਲਦੀ ਹੈ। ਆ ਮੈਂ ਤੁਹਾਨੂੰ ਦਿਖਾ ਰਿਹਾ ਹੁਣ, ਕਿੱਟ ਦਿਖਾਉਂਦੇ ਆ ਤੁਹਾਨੂੰ ਅਸੀਂ। ਇਹ ਕਿੱਟ ਹੈ, ਇਹ ਓਵਰਡੋਜ਼ ਵਾਸਤੇ ਬਹੁਤ ਜ਼ਰੂਰੀ ਹੈ। ਇਹਦੇ ਨਾਲ ਦੇਖੋ, ਇਹ ਕਿੱਟ 'ਚ ਕੀ ਹੈ ਕਿ ਦੋ ਤਿੰਨ ਤਰ੍ਹਾਂ ਦੇ ਇੰਜੈਕਸ਼ਨ ਨੇ, ਇਹਦਾ ਮੈਨੂਅਲ ਹੈ ਨਾਲ ਹੈ, ਔਰ ਇਹਦੇ 'ਚ ਉਹ ਇੰਜੈਕਸ਼ਨ ਤੁਸੀਂ ਇਨਸਾਨ ਨੂੰ ਦੇਣਾ ਜਿਹਨੂੰ ਓਵਰਡੋਜ਼ ਹੋ ਗਈ ਹੈ ਇਮੀਡੀਏਟਲੀ, ਜਦੋਂ ਤੁਹਾਨੂੰ ਲੱਗਦਾ ਉਹ ਓਵਰਡੋਜ਼ ਹੈ। ਔਰ ਉਸ ਦੇ ਨਾਲ ਕੀ ਹੋਏਗਾ, ਉਹਨੂੰ ਪੰਜ ਚਾਰ ਘੰਟੇ ਦਾ ਟਾਈਮ ਹੋ ਜਾਏਗਾ, ਇਮੀਡੀਏਟਲੀ ਉਹ ਸਟੇਬਲ ਹੋ ਜਾਏਗਾ ਔਰ ਓਵਰਡੋਜ਼ ਜਿਹੜੀ ਮੈਡੀਕਲ ਸਹਾਇਤਾ ਉਹਨੇ ਪੰਜ ਚਾਰ ਘੰਟਿਆਂ 'ਚ ਮਿਲ ਕੇ ਉਹ ਬੰਦੇ ਦੀ ਜਾਨ ਬਚ ਸਕਦੀ ਹੈ। ਮੈਨੂਅਲ ਇਹਦੇ ਅੰਦਰ ਹੁੰਦਾ ਹੈ। ਹੈਰਾਨੀ ਦੀ ਗੱਲ ਮੈਨੂੰ ਇੱਥੇ ਲੱਗੀ ਵੀ ਅਸੀਂ ਵੀ ਇਹ ਕਿੱਟ ਲੈ ਕੇ ਆਏ ਤੁਹਾਨੂੰ ਦਿਖਾਉਣ ਵਾਸਤੇ। ਕਿਸੇ ਵੀ ਫਾਰਮੇਸੀ 'ਚ ਚਲੇ ਜਾਓ ਔਰ ਇਹ ਕਿੱਟ ਮੰਗੋ, ਉਹ ਤੁਹਾਨੂੰ ਇਹ ਕਿੱਟ ਫ੍ਰੀ ਦਿੰਦੇ ਆ। ਤੁਹਾਡਾ ਨਾਮ ਹੀ ਨਹੀਂ ਪੁੱਛਦੇ, ਕੋਈ ਆਈਡੀ ਨਹੀਂ ਪੁੱਛਦੇ, ਕੁਛ ਨਹੀਂ ਹੈ। ਤੁਸੀਂ ਕਿੱਟ ਕਿਸੇ ਵੀ ਫਾਰਮੇਸੀ ਤੋਂ ਕੈਨੇਡਾ 'ਚ ਲੈ ਸਕਦੇ ਹੋ, ਰੱਖ ਸਕਦੇ ਹੋ, ਕਿਸੇ ਲੋੜਵੰਦ ਨੂੰ ਦੇ ਸਕਦੇ ਹੋ। ਹੁਣ ਸਵਾਲ ਇਹ ਉੱਠਦਾ ਵੀ ਕੀ ਅਸੀਂ ਅਜਿਹੀਆਂ ਕਿੱਟਾਂ ਇੰਡੀਆ 'ਚ ਡਿਵੈਲਪ ਨਹੀਂ ਕਰ ਸਕਦੇ? ਸਾਡੀਆਂ ਇੰਨੀਆਂ ਇੰਨੀਆਂ ਲੈਬਸ ਨੇ ਪੰਜਾਬ 'ਚ, ਕੀ ਅਸੀਂ ਅਜਿਹੀ ਜੀ ਨਸ਼ੇ ਦੀ ਐਂਟੀਡੋਟ ਦੀ ਕਿੱਟ ਨਹੀਂ ਬਣਾ ਸਕਦੇ? ਕੀ ਅਜਿਹੀਆਂ ਕਿੱਟਾਂ ਅਸੀਂ ਪਿੰਡ-ਪਿੰਡ ਲੈਵਲ 'ਤੇ ਪੰਜ ਚਾਰ ਕਿੱਟਾਂ ਹਰੇਕ ਸਰਪੰਚ ਕੋਲੇ ਨਹੀਂ ਰੱਖ ਸਕਦੇ, ਤਾਂ ਕਿ ਜਦੋਂ ਪਤਾ ਲੱਗੇ ਇਮੀਡੀਏਟਲੀ ਤੇ ਉਹ ਕਿਸੇ ਨੂੰ ਮਰਦੇ ਬੰਦੇ ਨੂੰ ਬਚਾ ਸਕਣ? ਬਹੁਤ ਛੋਟੀ ਜਿਹੀ ਗੱਲ ਹੈ, ਸਰਕਾਰ ਵੀ ਇਹ 'ਤੇ ਮਦਦ ਕਰ ਸਕਦੀ ਹੈ, ਐਨ ਜੀ ਓ ਵੀ ਮਦਦ ਕਰ ਸਕਦੇ ਨੇ। ਇਸ ਸਵਾਲ 'ਤੇ ਮੇਰੀ ਬੇਨਤੀ ਹੈ ਵੀ ਸੋਚਿਆ ਜ਼ਰੂਰ ਜਾਵੇ, ਜੇ ਨਸ਼ੇ ਦੀ ਓਵਰਡੋਜ਼ ਦਾ ਵੀ ਹੱਲ ਲੱਭ ਲੇ।
ਤੇ ਕਾਫੀ ਮੌਤਾਂ ਹੋਣ ਤੋਂ ਬਚ ਸਕਦੀਆਂ ਨੇ, ਕਿਉਂਕਿ ਟਾਈਮਲੀ ਮੈਡੀਕਲ ਏਡ ਮਿਲਣਾ ਇੱਕ ਬਹੁਤ ਬਹੁਤ ਹੀ ਵੱਡੀ ਸਹੂਲਤ ਹੋਵੇਗੀ ਔਰ ਬਹੁਤ ਵੱਡਾ ਉਹਦਾ ਫਾਇਦਾ ਹੋਏਗਾ, ਕਿਉਂਕਿ ਜੇ ਡਾਕਟਰ ਦੇ ਪਹੁੰਚ ਗਿਆ ਬੰਦਾ ਤੇ ਉਹਦੇ ਬਚਣ ਦੇ ਚਾਂਸਸ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਹੁੰਦੇ ਨੇ, ਪਰ ਜਦੋਂ ਉਹਨੂੰ ਕੋਈ ਪੁੱਛਦਾ ਹੀ ਨਹੀਂ, ਉੱਥੇ ਹੀ ਛੱਡਤਾ ਤੇ ਉਹ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੀ ਹੁੰਦੀ ਹੈ। ਤੇ ਦੋਸਤੋ, ਜ਼ਰੂਰ ਇਹ ਜਾਣਕਾਰੀ ਕਿਸੇ ਐਨ ਜੀ ਓ ਜਾਂ ਐਸੇ ਬੰਦੇ ਨਾਲ ਸ਼ੇਅਰ ਕਰੋ ਕਿ ਅਜਿਹੀ ਕਿੱਟ ਕੋਈ ਖਾਸ ਗੱਲ ਨਹੀਂ ਹੈ। ਮੈਨੂੰ ਲੱਗਦਾ ਵੀ ਜੇ ਬਲਕ 'ਚ ਇਹ ਕਿੱਟਾਂ ਹੋਣ ਤੇ ਦੋ ਸੌ ਰੁਪਏ ਦੀ ਇੱਕ ਕਿੱਟ ਬਣ ਸਕਦੀ ਹੈ। ਇਹਦੇ 'ਚ ਸਰਿੰਜਾਂ ਵੀ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਮਿਸਯੂਜ਼ ਨਹੀਂ ਹੋ ਸਕਦੀਆਂ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਕਰਕੇ ਸਰਿੰਜ ਮਾਰਨੀ ਹੈ ਔਰ ਉਸ ਤੋਂ ਬਾਅਦ ਉਹ ਸਰਿੰਜ ਬੇਕਾਰ ਹੋ ਜਾਂਦੀ ਹੈ, ਉਹਦੀ ਨੀਡਲ ਸਰਿੰਜ ਦੇ ਅੰਦਰ ਹੀ ਚਲੀ ਜਾਂਦੀ ਹੈ। ਯਾਨੀ ਇਹ ਬਹੁਤ ਵਧੀਆ ਕਿੱਟ ਬਣਾਈ ਹੈ ਤੇ ਬਣ ਵੀ ਸਕਦੀ ਹੈ, ਕੋਈ ਬਾਹਲੀ ਕਾਸਟ ਵੀ ਨਹੀਂ ਹੋਣੀ, ਪਰ ਜਾਨਾਂ ਜ਼ਰੂਰ ਸੈਂਕੜਿਆਂ ਦੀ ਤਾਦਾਦ ਵਿੱਚ ਬਚਾਈਆਂ ਜਾ ਸਕਦੀਆਂ ਨੇ। ਔਰ ਉਸ ਤੋਂ ਬਾਅਦ ਇਹ ਨਸ਼ਾ ਛੁਡਾਊ ਕੇਂਦਰ ਨੇ ਹੋਰ ਹੈ, ਸਭ ਤੋਂ ਰੱਖੀਆਂ ਜਾ ਸਕਦੀਆਂ ਨੇ, ਤਾਂ ਕਿ ਜਦੋਂ ਕਿਸੇ ਬੰਦੇ ਨੂੰ ਓਵਰਡੋਜ਼ ਹੋਵੇ ਤੇ ਇਮੀਡੀਏਟਲੀ ਫੌਰੀ ਮੈਡੀਕਲ ਇਲਾਜ ਮਿਲ ਜੇ ਔਰ ਬੰਦਾ ਮੌਤ ਦੇ ਮੂੰਹ ਵਿੱਚ ਨਾ ਜਾਵੇ। ਵੀਡੀਓ ਦੇਖਣ ਤੇ ਸ਼ੇਅਰ ਕਰਨ ਲਈ ਤੇ ਲਾਈਕ ਕਰਨ ਲਈ ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ ਸਾਡੀਆਂ ਵੀਡੀਓ।